ਇਸਾ ਬ ਚਾਰ ਜਿਮਨੀ ਚੋਂ ਆ ਰਹੀਆਂ ਉਹ ਵੀ ਆਪਣੇ ਜਿਹੜੇ ਉਮੀਦਵਾਰ ਸਿੰਘ ਸਿੰਘ ਦਾ ਉਹ ਲੋਕ ਖਿਡਾਰੀ ਜਾਣਗੇ ਹਾਂਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਈ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਮਾਨਿਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਸਰਪੰਚੀ ਦੀ ਇਲੈਕਸ਼ਨ ਤੇ ਹਿੱਸਾ ਲੈਣਾ ਕਿ ਨਹੀਂ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਤੁਸੀਂ ਕਿਹਾ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਉਹ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਉਹ ਧੜੇਬਾਜੀ ਖਤਮ ਹੋਵੇ ਅਸੀਂ ਪਾਰਟੀਬਾਜ਼ੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਨੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਸਰਸਮਤੀ ਨਾਮ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਣ ਚ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਚ ਧੜੇ ਬੰਦੀਆਂ ਖਤਮ ਹੋਣ ਪਰ ਗੁਰੂ ਨਾਲ ਜੁੜ ਗਏ ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਪੰਡਾਂ ਦੇ ਪੈਰਾ ਦੇ ਸੀ। ਇਹ ਕਿਹਰੇ ਪਾਬਾ ਨੂੰ ਤਾਂ ਕਿਹੜਾ ਉਮੀਦਵਾਰ ਹੋਏਗਾ? ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ। ਜਦੋਂ ਬੋਲਦੇ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਉਹਦਾ। ਵਾਇਰ ਕੋਈ ਕਾਉਂਸਲ ਇਹ ਪੈਸਾ ਬ ਚਾਰ ਜਿੰਨੀ ਚੋਣਾ ਆ ਰਹੀਆਂ ਉਹ ਚ ਵੀ ਆਪਣੇ ਜਿਹੜੇ ਉਮੀਦਵਾਰ ਸਿੱਖ ਸੰਗਤ ਨਾਲ ਖੜੇ ਜਾਣਗੇ। ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਈ ਕੋਈ ਪੰਥਵਾਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਹ ਨੀ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਸਰਪੰਚੀ ਦੀ ਇਲੈਕਸ਼ਨ ਵਿੱਚ ਹਿੱਸਾ ਲੈਣਾ ਕਿ ਨਹੀਂ ਤੇ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬਾਦੀ ਤੁਸੀਂ ਦੇ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਉਹ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਧੜੇਬਾਦੀ ਖਤਮ ਹੋਵੇ ਅਸੀਂ ਪਾਰਟੀ ਬਾਜ਼ੀ ਦੇ ਤੌਰ ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਸਮਤੀ ਨਾਲ ਹੋਣੀ ਚਾਹੀਦੀ ਸਰਸਮਤੀ ਨਾਲ ਕਿ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੋਣ ਕਿ ਚੋ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਚ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਨਾਲ ਜੁੜੀਏ ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਪਤਾ ਦੇ ਪੈੜਾ ਦੇ ਸੀ ਤੇਰੇ ਪਪਾ ਨਾ ਨੂੰ ਤਾਂ ਕਿਹੜਾ ਉਮੀਦਵਾਰ ਹੋ ਰਿਹਾ ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਜਦੋਂ ਬੋਲਣ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਦਾ ਵਾਇਰ ਦੇਗਾ ਕਾਉਂਸਲ ਇਹ ਪੈਸਾ ਬ ਚਾਰ ਜਿਮਨੀ ਚੋਂ ਆ ਰਹੀਆਂ ਉਹ ਚ ਵੀ ਆਪਣੇ ਜਿਹੜੇ ਉਮੀਦਵਾਰ ਹੈ ਚੰਗ ਚੰਗ ਨਾਲ ਖਲਾਰੀ ਦੇ ਹਨ ਕਿ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪรรค والوں ਕੋਈ ਸਾਂਝਾ ਮੰਤਵਾਰ ਜਿਹੜਾ ਸਾਰਿਆਂ ਨੂੰ ਪਰਵਾਹਿਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੂਕੋਗੇ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਸਰਪੰਚੀ ਚ ਵੀ ਇਲੈਕਸ਼ਨ ਚ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਚ ਦੇ ਕਿ ਅਗੇ ਨੇ ਪਿੰਡਾਂ ਚ ਧੜੇਬੰਦੀ ਕੋਈ ਨਹੀਂ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਜੋ ਚੰਗੇ ਫੈਸਲੇ ਕਰ ਸਕਣ ਪਿੰਡਾਂ ਚ ਧੜੇਬਾਦੀ ਖਤਮ ਹੋਵੇ ਅਸੀਂ ਪਾਰਟੀਬਾਦੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਦੇ ਪਹਿਲੀ ਵਾਰ ਤਾਂ ਸਰਸਮਤੀ ਨਾ ਹੋਣੀ ਚਾਹੀਦੀ ਜੇ ਸਰਸਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਹੈ ਉਹ ਚੰਗੇ ਸੱਜਣਾ ਨੂੰ ਚੁਗੜ ਚੋੜਨਾ